ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਲੈ ਕੇ ਆਏਂਗੇ। tista brand ਦੇ ਰਹਿਣਗੇ, ਪਿਓਰ ਦੇ ਵਿੱਚ ਨੇਗੇ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ, ਲਾਈਟ weight ਹੈਗਾ ਤੇ ਆਲ ਓਵਰ ਸੂਟ ਰਹਿਣਗੇ। ਸਭ ਤੋਂ ਪਹਿਲਾਂ ਤੁਸੀਂ ਸਟੱਫ ਦੀ ਮਤਲਬ ਦੇਖ ਲਓ ਹਨਾ, weight ਬਿਲਕੁਲ ਵੀ ਨਹੀਂ ਹੈਗਾ ਤੇ ਹੈਗੀ ਹੈ ਮੈਡਰਨ ਸਿਲਕ ਦੇ ਵਿੱਚ ਆਪਾਂ ਸਟੱਫ ਲੈ ਕੇ ਆਏਂਗੇ। tista brand ਦਾ ਰਹੂਗਾ ਤੇ ਬਹੁਤ ਹੀ ਜ਼ਿਆਦਾ ਸੋਹਣੀ ਕੁਆਲਿਟੀ ਹੈ, ਸੁਪਰ ਡੁਪਰ ਹਿੱਟ ਕਲੈਕਸ਼ਨ ਹੈਗੀ ਅੱਜ ਵਾਲੀ। ਜਿੱਦਾਂ ਕਿ ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ, ਵਿਦਆਊਟ ਸਟਿਚਿੰਗ ਵੀ ਲੈਣਾ ਚਾਹੁੰਦੇ ਹੋ ਵੀ ਤੁਸੀਂ ਜਿੱਥੇ ਚਾਹੋ ਤਾਂ ਉੱਥੇ ਤੁਸੀਂ ਆਰਡਰ ਕਰ ਸਕਦੇ ਹੋਗੇ। ਲਾਈਨਿੰਗ ਲੱਗੂਗੀ ਤੇ ਬਹੁਤ ਹੀ ਜ਼ਿਆਦਾ ਸੋਹਣਾ ਫੁੱਲ ਪਿਓਰ ਦੇ ਵਿੱਚ ਸਟੱਫ ਹੈਗਾ। ਪ੍ਰਾਈਸ ਰਹੂਗਾ 3000 ਪ੍ਰਾਈਸ ਰਹੂਗਾ, ਸਿਲਕ ਦੇ ਵਿੱਚ ਹੈਗਾ। ਸਟੈਂਪ ਤੁਸੀਂ ਚੈੱਕ ਕਰ ਸਕਦੇ ਹੋਗੇ, ਸਾਰਾ tista ਦਾ ਉਹ ਹੈਗਾ ਜੀ, ਬ੍ਰਾਂਡ ਹੈਗਾ। ਪਹਿਲਾ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ ਤੇ ਦੂਜਾ ਪ੍ਰਿੰਟ ਦੇਖ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਲੈ ਕੇ ਆਏਂਗੇ ਆਪਾਂ, ਸਾਰੇ ਹੀ ਇੱਕ ਤੋਂ ਇੱਕ ਹਟ ਕੇ ਨੇਗੇ ਪ੍ਰਿੰਟ। ਦੇਖੋ ਇਸ ਤਰ੍ਹਾਂ ਹਨਾ, ਤੇ ਪ੍ਰਾਈਸ ਸੇਮ ਰਹੂਗਾ ਜੀ, 3000 ਪ੍ਰਾਈਸ ਹੈਗਾ। ਲਓ ਜੀ, ਨੈਕਸਟ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਹੀ ਜ਼ਿਆਦਾ ਸੋਹਣਾ, ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ ਤੇ ਪ੍ਰਾਈਸ ਸੇਮ ਰਹੂਗਾ ਜੀ 3000। ਇੱਕ ਇਹਦੇ ਵਿੱਚ ਹੈਗਾ ਜੀ ਯੈਲੋ ਸ਼ੇਡ ਹੈਗਾ। ਅਲੱਗ-ਅਲੱਗ ਪ੍ਰਿੰਟ ਰਹਿਣਗੇ। ਇੱਕ ਸੂਟ ਚਾਹੋ, ਦੋ ਚਾਹੋ, ਤਿੰਨ ਚਾਹੋ, ਜਿੰਨੇ ਵੀ ਤੁਸੀਂ ਲੈਣਾ ਚਾਹੁੰਦੇ ਹੋ ਆਰਡਰ ਕਰ ਸਕਦੇ ਹੋਗੇ। ਸੇਮ ਪ੍ਰਾਈਸ ਦੇ ਵਿੱਚ ਰਹੂਗਾ ਜੀ, 3000 ਪ੍ਰਾਈਸ ਹੈਗਾ। ਦੁਪੱਟਾ ਨਹੀਂ ਹੈਗਾ ਜੀ ਇਹਦੇ ਨਾਲ। ਜੇ ਤੁਸੀਂ ਕਹੋਗੇ ਆਪਾਂ ਤੁਹਾਨੂੰ ਦੁਪੱਟਾ ਤਿਆਰ ਕਰਕੇ ਦੇ ਦਾਂਗੇ। ਜਿੱਦਾਂ ਤੁਸੀਂ ਚਾਹੋਗੇ ਹੈ ਨਾ, ਉਸ ਅਕੋਰਡਿੰਗ ਦੁਪੱਟੇ ਦਾ ਤੁਸੀਂ ਸਟੱਫ ਰੱਖ ਸਕਦੇ ਹੋਗੇ, ਉਸ ਅਕੋਰਡਿੰਗ ਤੁਸੀਂ ਤਿਆਰ ਕਰਵਾ ਸਕਦੇ ਹੋ ਦੁਪੱਟਾ। ਤੇ ਬਹੁਤ ਲਾਈਟ weight stuff ਹੈਗਾ, ਫੁੱਲ ਪਿਓਰ ਔਰਗੈਂਜ਼ਾ ਜਾਂ ਤੁਸੀਂ ਚਿਨੌਨ ਦਾ ਦੁਪੱਟਾ ਰੱਖਿਓ। ਸਟੱਫ ਦੀ ਕੁਆਲਿਟੀ ਬਹੁਤ ਹੀ ਜ਼ਿਆਦਾ ਸੋਹਣੀ ਹੈਗੀ, ਮੈਡਰਨ ਸਿਲਕ ਦੇ ਵਿੱਚ ਹੈਗਾ। tista brand, 3000 price with shipping ਰਹੂਗਾ। ਠੀਕ ਹੈ ਜੀ। ਇਸ ਤੋਂ ਬਾਅਦ ਹੈਗੀ ਹੈ ਜੀ tista brand ਦੀ ਸਿਲਵਰ ਲਾਈਨ ਜਾਰਜੱਟ ਹੈਗੀ। ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਆਏ ਨੇ ਇਹਦੇ ਵਿੱਚ। ਪ੍ਰਾਈਸ ਸੇਮ ਰਹੂਗਾ 3000 ਤੇ ਬਹੁਤ ਹੀ ਜ਼ਿਆਦਾ ਸੋਹਣੀ ਜਾਰਜੱਟ ਹੈ, tista brand ਰਹੂਗਾ। ਇਹਦੇ ਨਾਲ ਤੁਸੀਂ ਜਾਰਜੱਟ ਦਾ ਦੁਪੱਟਾ ਵੀ ਰੱਖ ਸਕਦੇ ਹੋਗੇ। ਸਟੈਂਪ ਤੁਸੀਂ ਚੈੱਕ ਕਰ ਸਕਦੇ ਹੋ ਜੀ, ਇਸ ਤਰ੍ਹਾਂ ਸਟੈਂਪ ਲੱਗੀ ਹੋਈ ਹੈਗੀ ਸਾਰੇ ਹਨਾ ਸੂਟ ਤੇ, ਤੁਸੀਂ ਦੇਖ ਸਕਦੇ ਹੋਗੇ।
ਲਓ ਜੀ, ਇਹਦੇ ਵਿੱਚ ਬਹੁਤ ਸਾਰੇ ਕਲਰ, ਬਹੁਤ ਸਾਰੇ ਪ੍ਰਿੰਟ ਹੈਗੇ ਨੇਗੇ। ਜਿੱਦਾਂ ਕਿ ਤੁਸੀਂ ਹਨਾ ਭੈਣਾਂ ਜਿੱਦਾਂ ਕਹਿੰਦੀਆਂ ਹੁੰਦੀਆਂ ਨੇ ਵੀ ਅਸੀਂ ਕਾਫੀ ਸੂਟ ਆਰਡਰ ਕਰਨੇ ਨੇਗੇ, ਤਾਂ ਤੁਸੀਂ ਉਸ ਅਕੋਰਡਿੰਗ ਅਲੱਗ-ਅਲੱਗ ਪ੍ਰਿੰਟ ਦੇ ਵਿੱਚ ਆਰਡਰ ਦੇ ਸਕਦੇ ਹੋਗੇ। ਜਿਹੜੇ ਸੂਟਸ ਦੀ ਫਿਟਿੰਗ ਹੈਗੀ ਬਹੁਤ ਹੀ ਜ਼ਿਆਦਾ ਸੋਹਣੀ ਆਉਂਦੀ ਹੈਗੀ। ਤੇ ਇੱਕ ਹੋਰ ਚੀਜ਼ ਹੈ, ਇਹ ਸੂਟਸ ਨੂੰ ਹਨਾ ਪ੍ਰੈਸ ਕਰਨ ਦੀ ਬਾਹਲੀ ਜ਼ਿਆਦਾ ਲੋੜ ਨਹੀਂ ਹੁੰਦੀ ਹੈਗੀ। ਸੈਕਿੰਡ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ ਤੇ ਥਰਡ ਪ੍ਰਿੰਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਇਹ ਵਾਲਾ ਪ੍ਰਿੰਟ ਵੀ ਤੁਸੀਂ ਚੈੱਕ ਕਰੋ। ਲਓ ਜੀ, ਇਸ ਤਰ੍ਹਾਂ ਦੇਖ ਸਕਦੇ ਹੋਗੇ। ਜਿੱਦਾਂ ਕਿ ਤੁਸੀਂ ਫਰੋਕ ਸਟਾਈਲ ਦੇ ਵਿੱਚ ਸੂਟ ਵਗੈਰਾ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਕਰਵਾ ਸਕਦੇ ਹੋਗੇ। ਲਓ ਜੀ, ਮਹਿੰਦੀ ਸ਼ੇਡ ਦੇ ਵਿੱਚ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਜਿੱਦਾਂ ਕਿ ਇਹਦੇ ਵਿੱਚ ਸਕਿਨ ਕਲਰ ਦਾ ਪ੍ਰਿੰਟ ਹੈਗਾ, ਉੱਦਾਂ ਤੁਸੀਂ ਲੈਸਿਸ ਵਗੈਰਾ ਲਗਾ ਕੇ ਡਿਜ਼ਾਈਨ ਕਰ ਸਕਦੇ ਹੋ। ਜੇ ਤੁਸੀਂ ਵਰਕ ਵਗੈਰਾ ਕਰਾ ਕੇ ਹੋਰ ਵੀ ਜ਼ਿਆਦਾ ਸੋਹਣਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋਗੇ। ਲਓ ਜੀ, ਨੈਕਸਟ ਸੂਟ ਹੈਗਾ ਮਾਊਸ ਸ਼ੇਡ ਦੇ ਵਿੱਚ ਹੈਗਾ। ਨੈਕਸਟ ਸੂਟ ਪ੍ਰਿੰਟ ਤੁਸੀਂ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਇਹ ਵਾਲਾ। ਠੀਕ ਹੈ ਜੀ, ਮਹਿੰਦੀ ਸ਼ੇਡ ਦੇ ਵਿੱਚ ਜਿਹੜਾ ਅਗਲਾ ਦੋ ਕਲਰ ਨੇਗੇ। ਅਗਲਾ ਕਲਰ ਹੈ ਜਿਹੜਾ ਤੁਸੀਂ ਹਨਾ ਸੈਕਿੰਡ ਕਲਰ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ। ਇਦਾਂ ਦਾ ਡਿਜ਼ਾਈਨ ਹੈ ਤੇ ਵੀ ਕਾਫੀ ਜ਼ਿਆਦਾ ਸੋਹਣਾ ਲੱਗ ਰਿਹਾ ਹੈਗਾ। ਜਿੱਦਾਂ ਕਿ ਤੁਸੀਂ ਫਰਾਕ, ਪਲਾਜ਼ੋ, ਟਰਾਊਜ਼ਰ ਜਿੱਦਾਂ ਵੀ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ। ਇਸ ਤੋਂ ਬਾਅਦ ਹੈਗਾ ਜੀ ਬਲੈਕ ਕਲਰ ਦਾ ਸੂਟ ਹੈਗਾ। ਲਓ ਜੀ, ਪ੍ਰਿੰਟਿੰਗ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟ ਹੈਗਾ ਤੇ ਕਲਰ ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਨੈਕਸਟ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ, ਇਹਦਾ ਪ੍ਰਿੰਟ ਵੀ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਵੀ। ਜਿੱਦਾਂ ਕਿ ਇਹਦੇ ਨਾਲ ਤੁਸੀਂ ਮਹਿਰੂਨ ਕਲਰ ਦਾ ਦੁਪੱਟਾ ਰੱਖ ਸਕਦੇ ਹੋਗੇ ਜਾਂ ਫਿਰ ਇਸ ਬੇਸ ਦਾ ਦੁਪੱਟਾ ਰੱਖ ਕੇ ਮਹਿਰੂਨ ਕਲਰ ਦੀ ਲੈਸ ਵਗੈਰਾ ਲਗਾ ਸਕਦੇ ਹੋਗੇ। ਲਓ ਜੀ, ਨੈਕਸਟ ਪ੍ਰਿੰਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ। ਸਾਰੀ ਕਲੈਕਸ਼ਨ ਰਹੂਗੀ tista brand ਦੀ ਕਲੈਕਸ਼ਨ ਰਹੂਗੀ ਜੀ ਅੱਜ ਵਾਲੀ। ਪ੍ਰਾਈਸ ਹੈਗਾ ਜੀ 3000 ਇਹਨਾਂ ਦਾ, ਸਿਲਵਰ ਲਾਈਨ ਦਾ। ਲਓ ਜੀ, ਲਾਸਟ ਸੂਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਪ੍ਰਿੰਟ ਹੈਗਾ। ਕਲਰ ਵੀ ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰਾ ਪ੍ਰਿੰਟ ਹੈਗਾ। ਲਓ ਜੀ, ਜਲਦੀ ਜਲਦੀ ਆਰਡਰ ਕਰ ਦਿਓ, ਕੋਈ ਵੀ ਭੈਣ ਰਹਿ ਨਾ ਜਾਵੇ।
ਇਸ ਤੋਂ ਬਾਅਦ ਹੈਗਾ ਜੀ ਬਲੌਸਮ ਸਿਲਕ ਦੇ ਵਿੱਚ ਸੂਟ ਲੈ ਕੇ ਆਏਂਗੇ ਆਪਾਂ ਤੁਹਾਡੇ ਲਈ। ਇਸ ਤੋਂ ਬਾਅਦ ਹੈਗੇ ਜੀ ਬਲੌਸਮ ਸਿਲਕ ਦੇ ਵਿੱਚ ਸੂਟ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ, ਲਾਈਨਿੰਗ ਲੱਗੂਗੀ। ਜਿੰਨੇ ਵੀ ਤੁਹਾਨੂੰ ਮੈਂ ਸੂਟ ਦਿਖਾਏ ਨੇ ਅੱਜ, ਸਾਰੇ ਲਾਈਨਿੰਗ ਵਾਲੇ ਨੇਗੇ, ਲਾਈਨਿੰਗ ਲੱਗੂਗੀ। ਪ੍ਰਾਈਸ ਇਹਨਾਂ ਦਾ ਰਹੂਗਾ ਜੀ 2500 ਪ੍ਰਾਈਸ ਰਹੂਗਾ with shipping all over suit. ਲਓ ਜੀ, ਇਸ ਤੋਂ ਬਾਅਦ ਹੈਗਾ ਜੀ ਬਲੈਕ ਕਲਰ ਦੇ ਵਿੱਚ ਰਹੂਗਾ ਜੀ ਇੱਕ ਪ੍ਰਿੰਟ, ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਇਹ ਵਾਲਾ ਵੀ, ਚੈੱਕ ਕਰੋ ਨਾ। ਜਿੱਦਾਂ ਕਿ ਤੁਸੀਂ ਸਟਾਈਲ ਫਰੋਕ ਦੇ ਵਿੱਚ ਬਣਾਉਣਾ ਹੈ, ਸ਼ਾਰਟ ਕੁੜਤੀ ਵਗੈਰਾ ਜਿੱਦਾਂ ਵੀ ਬਣਾਉਣਾ ਤੁਸੀਂ, ਉੱਦਾਂ ਤੁਸੀਂ ਦੱਸ ਸਕਦੇ ਹੋ, ਉੱਦਾਂ ਆਪਾਂ ਸੂਟ ਆ ਤੁਹਾਡਾ ਰੈਡੀ ਕਰ ਦਾਂਗੇ। ਇੱਕ ਹੈਗਾ ਇਹਦੇ ਵਿੱਚ ਯੈਲੋ ਕਲਰ ਹੈ ਜੀ। ਠੀਕ ਹੈ ਜੀ, ਇਹ ਰਹਿਣਗੇ 2500 ਪ੍ਰਾਈਸ ਰਹੂਗਾ। ਦੁਪੱਟਾ ਨਹੀਂ ਹੈਗਾ ਕਿਸੇ ਨਾਲ ਵੀ, ਦੁਪੱਟਾ ਤੁਸੀਂ ਆਪਣੀ ਚੁਆਇਸ ਅਕੋਰਡਿੰਗ ਰੈਡੀ ਕਰਵਾ ਸਕਦੇ ਹੋਗੇ, ਜਾਂ ਤੁਹਾਡੇ ਕੋਲੇ ਘਰ ਪਏ ਹੁੰਦੇ ਨੇ ਦੁਪੱਟੇ ਤਾਂ ਤੁਸੀਂ ਇੱਦਾਂ ਲੈ ਸਕਦੇ ਹੋਗੇ। ਜੇ ਤੁਹਾਨੂੰ ਲੱਗਦਾ ਵੀ ਇਹ ਸਾਡੇ ਮਤਲਬ ਘਰੇ ਪਏ ਨੇ ਦੁਪੱਟੇ, ਕਲਰ ਮੈਚ ਕਰ ਜੂਗਾ, ਤਾਂ ਤੁਸੀਂ ਇੱਦਾਂ ਦੁਪੱਟੇ ਲੈ ਸਕਦੇ ਹੋਗੇ। ਕੱਲਾ ਸੂਟ ਵੀ ਮੰਗਵਾ ਸਕਦੇ ਹੋਗੇ, ਅਨਸਟਿਚ ਸੂਟ ਵੀ ਮੰਗਵਾ ਸਕਦੇ ਹੋ, ਸਿਲਾਈ ਕਰਵਾ ਕੇ ਵੀ ਮੰਗਵਾ ਸਕਦੇ ਹੋਗੇ। ਠੀਕ ਹੈ ਜੀ, ਕੋਈ ਵੀ ਤੁਸੀਂ ਵਰਕ ਵਗੈਰਾ ਦਾ ਆਰਡਰ ਦੇਣਾ ਚਾਹੁੰਦੇ ਹੋ, ਮਸ਼ੀਨ ਹੈਂਡ ਆਰੀ ਦੇ ਵਿੱਚ ਕੰਮ ਕਰਵਾਉਣਾ ਚਾਹੁੰਦੇ ਹੋ, ਪਾਰਟੀ ਵੇਅਰ ਸੂਟ, ਉਹਦਾ ਤੁਸੀਂ ਆਪਣਾ ਆਰਡਰ ਹੈਗਾ ਜਿਹੜਾ ਦੇ ਸਕਦੇ ਹੋ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ ਤੇ ਮੇਰੇ ਇੰਸਟਾਗ੍ਰਾਮ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰੋ। ਜਿੰਨੀ ਤੁਸੀਂ ਮੇਰੀ ਸਪੋਰਟ YouTube ਤੇ ਕੀਤੀ ਹੈ, ਵੱਧ ਤੋਂ ਵੱਧ ਸਾਰੀਆਂ ਭੈਣਾਂ ਨੂੰ ਰਿਕੁਐਸਟ ਹੈ, ਜਿਹੜੀਆਂ ਭੈਣਾਂ ਇੰਸਟਾਗ੍ਰਾਮ ਯੂਜ਼ ਕਰਦੀਆਂ ਨੇ ਤਾਂ ਤੁਸੀਂ ਮੇਰੀ ਆਈਡੀ ਨੂੰ ਜ਼ਰੂਰ ਫੋਲੋ ਕਰੋ ਜੀ। ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।